ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਇੱਕ ਵਿਚਾਰ ਸਾਂਝੀ ਕਰਨ ਜਾ ਰਿਹਾ। ਇਹ ਵਿਚਾਰ ਆ ਉਸ bibi parbhleen kaur ਦੇ ਬਾਬਤ, ਜਿਨ੍ਹਾਂ ਦੇ ਬਾਰੇ ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਕਿੰਨਾ ਜ਼ੋਰਦਾਰ ਢੰਗ ਦੇ ਨਾਲ ਜਿਹੜਾ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਹੋ ਰਹੀਆਂ ਨੇ। ਜ਼ਿਆਦਾਤਰ ਤੇ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਹੋ ਰਹੀਆਂ ਨੇ ਵੀ ਜਿਹੜੇ ਉਹਨਾਂ ਦੇ ਕੁਝ ਵਲੋਗ ਨੇ ਉਹਨਾਂ ਨੂੰ ਕੱਟ ਵੱਢ ਕਰਕੇ ਉਹ ਸੰਗਤਾਂ ਦੇ ਵਿੱਚ ਵਾਇਰਲ ਕੀਤੇ ਜਾ ਰਹੇ ਆ। ਪਰ ਜਿਹੜੀ ਮੇਨ ਗੱਲ ਗਿਆਨੀ ਰਣਜੀਤ ਸਿੰਘ ਜੀ ਅਤੇ ਸਤਿਕਾਰਯੋਗ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਦੇ, ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਗੱਲਬਾਤ ਹੋਈ ਸੀ ਤੇ ਉਸ ਬੀਬੀ ਨੇ ਜਿਹੜਾ ਮੁੱਦਾ ਉਠਾਇਆ ਸੀ, ਉਹਦੇ ਤੋਂ ਗੱਲ ਆਰੰਭ ਹੋਈ ਸੀ। ਫਿਰ ਇਹ ਬੀਬੀ ਦਾ ਅੱਗੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ। ਆਪ ਸਾਰੀ ਗੱਲ ਭਲੀ ਭਾਂਤ ਜਾਣਦੇ ਹੋ, ਪਰ ਮੈਂ ਜਿਹੜੀ ਬੇਨਤੀ ਕਰਨਾ ਚਾਹ ਰਿਹਾ, ਦੇਖੋ ਉਹ ਬੀਬੀ ਜਿਹੜੀ ਆ, ਅਸੀਂ ਇਹ ਵੀ ਗੱਲ ਨਾ ਭੁੱਲੀਏ, ਗੁਰੂ ਘਰਾਂ ਦੀਆਂ ਸਟੇਜਾਂ ਤੇ ਸੰਗਤ ਦੇ ਵਿਚਕਾਰ ਉਹ ਗੁਰੂ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ kirtan ਕਰਦੇ ਆ। ਹਾਂ, kirtan ਕਰਦੇ ਦੌਰਾਨ ਜਿਸ ਢੰਗ ਦਾ ਉਹ ਪ੍ਰਚਾਰ ਕਰਦੇ ਆ, ਉਹ ਉਹਨਾਂ ਦੀ ਆਪਣੀ ਇੱਕ ਮੱਤ ਆ, ਜਿੰਨੀ ਕਿ ਮੱਤ ਗੁਰੂ ਪਾਤਸ਼ਾਹ ਜੀ ਨੇ, ਅਕਾਲ ਪੁਰਖ ਪਰਮਾਤਮਾ ਨੇ ਉਹਨੂੰ ਬਖਸ਼ਿਸ਼ ਕੀਤੀ ਆ, ਉਹਨਾਂ ਨੂੰ ਜਿੰਨੀ ਕੀ ਸੋਝੀ ਆਈ ਉਹਨਾਂ ਕੀ ਉਹ ਗੱਲ ਸੰਗਤ ਵਿੱਚ ਕਰੀ ਜਾ ਰਹੇ ਆ। ਪਰ ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ ਵੀ ਤੁਹਾਨੂੰ ਜਾਂ ਮੈਨੂੰ ਇਹ ਕੋਈ ਰਾਈਟ ਨਹੀਂ ਆ, ਇਹ ਕੋਈ ਅਧਿਕਾਰ ਨਹੀਂ ਆ ਵੀ ਅਸੀਂ ਕਿਸੇ ਬੀਬੀ ਦਾ ਜਿਹੜਾ ਉਹ ਕਰੈਕਟਰ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਕਰੈਕਟਰ ਦੀ ਗੱਲ ਹੈ ਇੱਥੇ ਵੀ ਆਹ ਬੀਬੀ ਸ਼ਰਾਬ ਦੀ ਗੱਲ ਕਰ ਰਹੀ ਆ, ਬੀਬੀ ਦੇਖੋ ਕਿੰਨੀਆਂ ਗੰਦੀਆਂ ਗੱਲਾਂ ਕਰ ਰਹੀ ਆ, ਉਹਦੀਆਂ ਕੁਝ ਵਲੋਗ ਦੇ ਵਿੱਚੋਂ ਆਪ ਅਸੀਂ ਵੀ ਇਹ ਗੱਲ ਸਾਰੀ ਜਾਣਦੇ ਵੀ ਉਹ ਕੁਝ video ਦੇ ਕੱਟ ਲਾ ਕੇ ਆਪਸ ਚ ਜੋੜ ਕੇ ਉਹਦੀਆਂ video ਵਾਇਰਲ ਹੋ ਰਹੀਆਂ ਨੇ। ਪਰ ਸਾਨੂੰ ਥੋੜ੍ਹਾ ਜਿਹਾ ਇੱਥੇ ਸੰਗਤ ਜੀ ਇਸ ਗੱਲੋਂ ਸਾਨੂੰ ਥੋੜ੍ਹੀ ਜਿਹੀ ਸ਼ਰਮ ਵੀ ਕਰ ਲੈਣੀ ਚਾਹੀਦੀ ਤੇ ਸਮਝਣਾ ਵੀ ਚਾਹੀਦਾ ਕਿ ਦੇਖੋ ਆਪਾਂ ਨੂੰ ਇਹ ਕੋਈ ਰਾਈਟ ਨਹੀਂ ਆ ਕਿਸੇ ਕੋਈ ਬੀਬੀ ਹੋਵੇ ਜਾਂ ਕੋਈ ਮੇਲ ਹੋਵੇ ਤੇ ਉਹਦੇ ਇੰਡੀਵਿਜੂਅਲ ਕਰੈਕਟਰ ਨੂੰ ਲੈ ਕੇ ਅਸੀਂ ਸੋਸ਼ਲ ਮੀਡੀਆ ਤੇ ਇਸ ਢੰਗ ਦੇ ਨਾਲ ਉਹਦਾ ਪ੍ਰਚਾਰ ਕਰੀਏ। ਸੰਗਤ ਜੀ ਦੇਖੋ, ਜਿੱਥੇ ਗੱਲ ਕਰਨ ਵਾਲੀ ਉੱਥੇ ਸਾਨੂੰ ਗੱਲ ਜ਼ਰੂਰ ਕਰ ਲੈਣੀ ਚਾਹੀਦੀ ਹੈ। ਜਿਸ ਮੁੱਦੇ ਤੇ, ਜਿਸ ਟੌਪਿਕ ਦੇ ਉੱਤੇ ਸਭ ਤੋਂ ਪਹਿਲਾਂ ਉਹਨਾਂ ਨੇ ਗੱਲ ਸ਼ੁਰੂ ਕੀਤੀ ਸੀ, ਜਿਹੜੀ ਉਹਨਾਂ ਦੇ ਨਾਲ ਗਿਆਨੀ ਰਣਜੀਤ ਸਿੰਘ ਦੀ ਗੱਲਬਾਤ ਹੋਈ ਸੀ ਵੀ ਗੁਰੂ ਘਰ ਦੇ ਵਿੱਚ ਜਿਹੜੀ ਇੱਕ ਮੁਸਲਮਾਨ ਲੇਡੀ ਆਈ, ਮੈਂ ਸੁਣੀ ਉਹ video ਵੀ ਉਹ ਗੱਲ ਕਰ ਰਹੇ ਸੀ ਵੀ ਉਹਦੇ ਨਾਲ ਜਿਹੜਾ ਹੈ ਉੱਥੇ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਦੁਰਵਿਹਾਰ ਕੀਤਾ। ਤੇ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਦੇਖੋ ਸਾਰੇ ਚੰਗੇ ਨਹੀਂ ਹੁੰਦੇ, ਮੈਂ ਅਕਸਰ ਬੇਨਤੀ ਕਰਦਾ, ਤੇ ਸਾਰੇ ਮਾੜੇ ਵੀ ਨਹੀਂ ਹੁੰਦੇ।
ਕਈ ਗੁਰੂ ਘਰਾਂ ਦੇ ਵਿੱਚ ਕੁਝ ਕੁ ਮੁਲਾਜ਼ਮ ਐਸੇ ਹੁੰਦੇ ਹੀ ਆ ਜਿਨ੍ਹਾਂ ਦਾ ਬਿਹੇਵੀਅਰ ਜਿਹੜਾ ਉਹ ਸੰਗਤਾਂ ਦੇ ਪ੍ਰਤੀ ਸਹੀ ਨਹੀਂ ਹੁੰਦਾ। ਹੁਣ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਆ ਸੰਗਤ ਉਹ ਗੁਰੂ ਧਾਮਾਂ ਦਾ ਦਰਸ਼ਨ ਕਰਨ ਵਾਸਤੇ ਜਾਂਦੀ ਆ, ਚਾਹੇ ਆਪਾਂ ਸ੍ਰੀ ਦਰਬਾਰ ਸਾਹਿਬ ਦੀ ਗੱਲ ਕਰੀਏ, ਚਾਹੇ ਗੁਰਦੁਆਰਾ ਬੰਗਲਾ ਸਾਹਿਬ ਦੀ ਗੱਲ ਕਰੀਏ ਜਾਂ ਕਿਸੇ ਹੋਰ ਅਸਥਾਨ ਦੀ ਗੱਲ ਕਰੀਏ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਉੱਥੇ ਜਾਂਦੀਆਂ ਨੇ। ਪਰ ਕੁਝ ਕੁ ਮੁਲਾਜ਼ਮ, ਸਾਰਿਆਂ ਦੀ ਮੈਂ ਗੱਲ ਨਹੀਂ ਕਰ ਰਿਹਾ, ਪਰ ਦੇਖਣ ਵਿੱਚ ਆਉਂਦਾ ਹੈ ਵੀ ਕੁਝ ਕੁ ਮੁਲਾਜ਼ਮ ਕਿਤੇ ਨਾ ਕਿਤੇ ਸਾਨੂੰ ਕੁਝ ਐਸੇ ਜ਼ਰੂਰ ਮਿਲ ਜਾਂਦੇ ਆ ਜਿਨ੍ਹਾਂ ਦਾ ਬਿਹੇਵੀਅਰ ਜਿਹੜਾ ਹੈ ਉਹ ਸੰਗਤਾਂ ਦੇ ਪ੍ਰਤੀ ਸਹੀ ਨਹੀਂ ਹੁੰਦਾ, ਉਹਨਾਂ ਦਾ ਬੋਲ ਚਾਲ ਸਹੀ ਨਹੀਂ ਹੁੰਦਾ ਤੇ ਬੜੇ ਹੀ ਰੂਡ ਤਰੀਕੇ ਦੇ ਨਾਲ ਉਹ ਸੰਗਤ ਵਿੱਚ ਸੰਗਤ ਦੇ ਨਾਲ ਉਹ ਗੱਲ ਕਰਦੇ ਆ। ਸੋ ਸਾਧ ਸੰਗਤ ਜੀ, ਜਿਹੜਾ ਮੈਂ ਬੇਨਤੀ ਕਰਨਾ ਚਾਹ ਰਿਹਾ ਵੀ ਜਿਸ ਮੁੱਦੇ ਦੇ ਉੱਤੇ ਉਹ ਬੀਬੀ ਗੱਲ ਕਰ ਰਹੀ ਸੀ ਉਸ ਮੁੱਦੇ ਨੂੰ ਵੀ ਤਾਂ ਸਮਝਣ ਦੀ ਲੋੜ ਆ। ਹਾਂ, ਬਾਕੀ ਠੀਕ ਆ, ਹਰ ਇੱਕ ਬੰਦੇ ਦੇ ਆਪੋ ਆਪਣੇ ਵਿਚਾਰ ਹੁੰਦੇ ਆ, ਜਿੰਨੀ ਕਿ ਮੱਤ ਵਾਹਿਗੁਰੂ ਉਹਨਾਂ ਨੂੰ ਬਖਸ਼ਿਸ਼ ਕਰਦਾ ਹੈ ਉਨੀ ਕੀ ਮੱਤ ਦੇ ਅਨੁਸਾਰ ਹੀ ਬੰਦੇ ਜਿਹੜੇ ਆ ਉਹ ਗੱਲ ਕਰਦੇ ਆ। ਪਰ ਦੂਸਰੇ ਪਾਸੇ ਕਿਸੇ ਦੇ ਕਰੈਕਟਰ ਨੂੰ ਲੈ ਕੇ ਸਾਨੂੰ ਇਸ ਢੰਗ ਤਰੀਕੇ ਦੇ ਨਾਲ ਜਿਹੜਾ ਉਹ ਮੀਡੀਆ ਦੇ ਵਿੱਚ ਜਿਹੜਾ ਉਹ ਸ਼ੋਰ ਸ਼ਰਾਬਾ ਨਹੀਂ ਪਾਉਣਾ ਚਾਹੀਦਾ। ਸਾਨੂੰ ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖਣੀ ਚਾਹੀਦੀ ਆ ਵੀ ਅਸੀਂ ਕਿੰਨੇ ਕੁ ਪਾਣੀ ਦੇ ਵਿੱਚ ਆ, ਕਿਉਂਕਿ ਇੱਕ ਗੱਲ ਯਾਦ ਰੱਖੋ, ਮਹਾਰਾਜ ਜੀ ਦੀ ਪਾਵਨ ਬਾਣੀ ਪੜ੍ਹਦੇ ਆ ਨਾ ਤੇ ਗੁਰੂ ਪਾਤਸ਼ਾਹ ਸਾਨੂੰ ਕੀ ਗੱਲ ਸਮਝਾਉਂਦੇ ਆ। ਮਹਾਰਾਜ ਕਹਿੰਦੇ, ਸਾਂਝ ਕਰੀਜੈ ਗੁਣਾ ਕੇਰੀ ਛਾੜ ਅਵਗੁਣ ਚੱਲੀਐ। ਕੋਈ ਬੰਦਾ ਅੱਜ ਦੇ ਜ਼ਮਾਨੇ ਵਿੱਚ ਇਹ ਦਾਅਵਾ ਨਹੀਂ ਕਰ ਸਕਦਾ ਵੀ ਮੈਂ ਬੜਾ ਦੁੱਧ ਦਾ ਧੁਲਿਆ ਹੋਇਆ, ਮੇਰੇ ਵਿੱਚ ਗੁਣ ਹੀ ਗੁਣ ਆ, ਮੇਰੇ ਵਿੱਚ ਔਗਣ ਨਹੀਂ ਆ। ਐਸਾ ਕੋਈ ਵੀ ਦਾਅਵਾ ਨਹੀਂ ਕਰ ਸਕਦਾ। ਹਰ ਇੱਕ ਬੰਦੇ ਦੇ ਜੀਵਨ ਦੇ ਵਿੱਚ, ਚਾਹੇ ਕੋਈ ਉਹ ਧਰਮ ਦੇ ਨਾਲ ਜੁੜਿਆ ਹੋਇਆ ਹੈ, ਚਾਹੇ ਧਰਮ ਨਾਲ ਨਹੀਂ ਜੁੜਿਆ ਹੋਇਆ, ਹਰ ਇੱਕ ਬੰਦੇ ਦੇ ਜੀਵਨ ਦੇ ਵਿੱਚ ਔਗਣ ਵੀ ਹੁੰਦੇ ਆ ਤੇ ਗੁਣ ਵੀ ਹੁੰਦੇ ਆ। ਸੋ ਕਿਸੇ ਦੇ ਔਗਣ ਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਆਪਣੇ ਵੱਲ ਵੀ ਝਾਤ ਮਾਰ ਕੇ ਵੇਖੀਏ ਵੀ ਅਸੀਂ ਕਿੰਨੇ ਕੁ ਪਾਣੀ ਵਿੱਚ ਆ, ਸਾਡੇ ਵਿੱਚ ਕਿੰਨੇ ਕੁ ਗੁਣ ਆ ਤੇ ਸਾਡੇ ਵਿੱਚ ਕਿੰਨੇ ਕੁ ਔਗਣ ਆ। ਅਸੀਂ ਦੂਸਰੇ ਦੇ ਔਗਣ ਨੂੰ ਲੈ ਕੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਬੜੀ ਅਸੀਂ ਗੱਲ ਕਰਦੇ ਆ, ਪਰ ਸਾਡੇ ਆਪਣੇ ਵਿੱਚ ਕਿੰਨੇ ਔਗਣ ਆ। ਉਹ ਗੱਲ ਵੱਖਰੀ ਆ ਵੀ ਕੁਝ ਲੋਕ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦੀਆਂ ਗੱਲਾਂ ਲੋਕਾਂ ਦੇ ਵਿੱਚ ਵਾਇਰਲ ਹੋ ਜਾਂਦੀਆਂ ਨੇ ਤੇ ਕੁਝ ਲੋਕ ਇੱਦਾਂ ਦੇ ਆ ਜਿਹੜੇ ਹਾਲੇ ਪਰਦੇ ਦੇ ਪਿੱਛੇ ਆ। ਸੋ ਮੈਂ ਇਹੀ ਬੇਨਤੀ ਕਰਨਾ ਚਾਹ ਰਿਹਾ, ਉਹ parbhleen kaur ਜਿਹੜੀ ਲੇਡੀ ਆ, ਜਿਹੜੀ ਉਹ ਬੀਬੀ ਆ, ਦੇਖੋ ਸਾਨੂੰ ਜਿਹੜਾ ਇਹ ਰਾਈਟ ਨਹੀਂ ਆ ਵੀ ਉਹਦੀਆਂ ਗਲਤ ਮਲਤ video ਅਸੀਂ ਕੱਟ ਵੱਢ ਕਰਕੇ ਫਿਰ ਅੱਗੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਵਾਇਰਲ ਕਰੀ ਜਾਈਏ। ਇਹ ਇਹ ਸਾਨੂੰ ਸ਼ੋਭਦਾ ਨਹੀਂ ਆ। ਜੇ ਵਿਚਾਰ ਚੰਗੇ ਲੱਗਣ ਤੇ ਅੱਗੇ ਵੀ ਸੰਗਤ ਨਾਲ ਇਹਨੂੰ ਜ਼ਰੂਰ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।